ਸੋ ਰਾਜਪੁਰਾ ਦੇ ਮਹਿਫਿਲ ਪੈਲਸ ਦੇ ਕੋਲ ਆ ਪੁਰਾਣੇ ਖਾਟੂ ਸ਼ਾਮ ਮੰਦਿਰ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਨਿਊਜ਼ 89 ਪੰਜਾਬ ਦੀ ਟੀਮ ਪਹੁੰਚੀ ਹੈ ਤੇ ਕੱਲ ਪ੍ਰਗਟ ਉਤਸਵ ਇੱਕ ਤਰੀਕ ਨੂੰ ਜਿਹੜਾ ਮਨਾਇਆ ਜਾ ਰਿਹਾ ਹੈ ਪੂਰੀ ਟੀਮ ਜਿਹੜੀ ਹੈ ਪੁਰਾਣੇ ਮੰਦਿਰ ਦੀ ਸਾਡੇ ਨਾਲ ਇਸ ਟਾਈਮ ਮੌਜੂਦ ਆਪਾਂ ਗੱਲਬਾਤ ਕਰਾਂਗੇ ਤੁਹਾਨੂੰ ਦਿਖਾ ਰਹੇ ਹਾਂ ਕਿ ਬਹੁਤ ਭਵਵੇਂ ਟੈਂਟ ਜਿਹੜਾ ਹੈ ਉਹਨੇ ਲਗਾਇਆ ਜਾ ਰਿਹਾ ਹੈ ਕੀ ਪ੍ਰੋਗਰਾਮ ਇਹਨਾਂ ਵੱਲੋਂ ਜਿਹੜਾ ਰੱਖਿਆ ਗਿਆ ਤੇ ਲੰਗਰ ਦੀ ਕੀ ਵਿਵਸਥਾ ਰਹੇਗੀ ਤੇ ਜਿਹੜੇ ਪਗਤਜਨ ਵੱਡੀ ਗਿਣਤੀ ਦੇ ਵਿੱਚ ਉਰੇ ਆਣਗੇ ਉਹਨਾਂ ਦੀ ਸਹੂਲਤ ਵਾਸਤੇ ਕੀ ਕੀ ਅਰੇਂਜਮੈਂਟ ਜਿਹ ਇਹ ਇਹਨਾਂ ਵੱਲੋਂ ਕੀਤੇ ਗਏ ਸੋ ਆਪਾਂ ਗੱਲਬਾਤ ਕਰ ਲੈਣੇ ਆ ਕੀ ਕਿਹਾਣਾ ਕੀ ਨਾਜ ਕਰਨਾ ਮੇਰਾ ਨਾਮ ਦੀਪਕ ਦੁਡੇਜੈ ਸਰ ਜੀ ਦੀਪਕ ਜੀ ਕੀ ਪ੍ਰੋਗਰਾਮ ਰੱਖਿਓਏ ਬਾਬਾ ਸ਼ਾਮ ਸਾਡੇ ਸਾਹਮਣੇ ਵਿਰਾਜਮਾਨ ਉਹਨਾਂ ਦਾ ਅਸ਼ੀਰਵਾਦ ਹੈ ਸਾਡੇ ਤੇ ਤੇ ਮੰਦਿਰ ਲਗਾਤਾਰ ਭਵੇ ਹੀ ਹੁੰਦਾ ਜਾ ਰਿਹਾ ਹੈ ਅੱਗੇ ਤੋਂ ਅੱਗੇ ਕੀ ਪ੍ਰੋਗਰਾਮ ਜਿਹੜੇ ਪ੍ਰਗਟ ਹੋ ਸਰ ਦੇ ਤੁਸੀਂ ਰੱਖਿਓ ਸਭ ਤੋਂ ਪਹਿਲੇ ਤਾਂ ਸਭੀ ਕੋ ਜੈ ਸ਼੍ਰੀ ਸ਼ਾਮ ਜੈ ਸ਼੍ਰੀ ਰਾਮ जहाँ जो जगह बाबा अपने लिए चुनते हैं वो सिर्फ मंदिर नहीं एक धाम बन जाता है ऐसी ही सच्चाई को बाबा ने साक्षात यहाँ पे राजपुरा के अंदर अपना प्रमाण दिया है कि ये जो मंदिर है यहाँ से आज से चार साल पहले जब बना था तो सिर्फ सौ फुट के दायरे में था सौ गज के दायरे में था बाबा की असीम कृपा से आज ये ढाई गज तक का बन चुका है और आने वाले टाइम में ये और भी बढ़ोतरी पर जाएगा कल एक तारीख को बाबा जी का प्रगट उत्सव दिवस है जिसको हम देव उठनी एकादशी के रूप में मनाते हैं देव उठनी एकादशी जो होती है कि बाबा जो चार महीने विश्राम में जाते हैं उसके बाद कल के दिन अपनी पूरी दृष्टि के साथ पूरी सृष्टि में आएंगे उनका प्रगट उत्सव दिवस हम लोग अपनी यहाँ पे राजपुरा के अंदर बाबा की कृपा से बाबा खुद करवाने के लिए आएंगे और बाबा ने यहाँ पे अपना एक संकीर्तन का आयोजन कराया है जिसमें कि आंचल अरोड़ा जी जयपुर से और मानव टोलानी समाना से बाबा को अपने भजनों से रिझाने के लिए आ रहे हैं और उसके उपलक्ष्य में हमारे यहाँ पे जितनी भी हमारी पूरी टीम ने मेहनत की है उसके लिए आप नीचे भी देखेंगे सब कुछ आपके सामने आएगा एक भव्य दरबार नीचे लगेगा भव्य दरबार ऊपर लगेगा भव्य श्रृंगार होगा बाबा का उसके बाद छप्पन भोग का प्रसाद लगाया जा रहा है आई हुई संगत के लिए बाबा की रसोई से प्रसाद वितरित होगा एक भव्य आतिशबाजी होगी और भव्य यहाँ पे फूल बंगला भी बनने को तैयार है ਇਹ ਪ੍ਰੋਗਰਾਮ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵੇ ਤੱਕ ਸਟਾਰਟ ਹੋਏਗਾ ਕੱਲ ਜੋ ਇੱਕ ਤਰੀਕ ਦਾ ਪ੍ਰੋਗਰਾਮ ਰੱਖਿਆ ਹੈ ਉਹ ਕੱਲ ਤੇ ਕੀ ਕੀ ਪ੍ਰੋਗਰਾਮ ਰਹਿਣਗੇ ਟਾਈਮ ਦੇ ਅਨੁਸਾਰ ਜਿਹੜਾ ਹੈ ਤੁਸੀਂ ਬੇਨਤੀ ਕਰ ਸਕਦੇ ਹੋ ਭਗਤ ਜਨਨ ਨੂੰ ਉਹ ਸਭ ਤੋਂ ਪਹਿਲੇ ਤੋਂ ਅੱਜ ਸ਼ਾਮ ਨੂੰ ਆਮ 4 ਵਜੇ ਇੱਕ ਨਿਸ਼ਾਨ ਯਾਤਰਾ ਲੈ ਕੇ ਆਏਗੇ ਬਾਬਾ ਕੇ ਲਈ ਉਹ 4 ਵਜੇ ਜੋ ਨਿਸ਼ਾਨ ਯਾਤਰਾ ਹੈ ਸਤਨਗਰ ਮੰਦਿਰ ਸੇ ਸ਼ੁਰੂ ਹੋਗੀ ਔਰ ਰਾਤਰੀ 8 ਵਜੇ ਯਹਾਂ ਪੇ ਵਿਸ਼ਰਾਮ ਲੇਗੀ ਆਈ ਹੋਈ ਸੰਗਤ ਕੇ ਲਈ ਪ੍ਰਸ਼ਾਦ ਕੀ ਜੋ ਵੀ ਵਿਵਸਥਾ ਹੈ ਉਹ ਬਾਬਾ ਕੀ ਰਸੋਈ ਸੇ ਹੋਗੀ ਕੱਲ ਕਾ ਜੋ ਸੰਗੀਤਨ ਹੈ ਸ਼ਾਮ 7 ਵਜੇ ਸ਼ੁਰੂ ਹੋਗਾ ਔਰ ਬਾਬਾ ਕੀ ਇੱਛ उसके बाद बाबा के जन्म उत्सव में केक काटा जाएगा छप्पन भोग का भव्य प्रसाद होगा वो सारी संगत में वितरित किया जाएगा आंचल जाए। जी जड़े कल आनगे वो कितने बजे आंचल जी को हमने जो टाइम दिया सर वो 9 से 12 का दिया है क्योंकि उससे पहले मानव तो लानी जी को हमने 7 से 9 बजे तक का टाइम दिया ये रात नु कितने बजे तक चलेगा जी ये 12 12:30 बजे तक सर कीर्तन होगा लंगर भी नाल नाल चलता जाएगा लंगर हम लोग 8:30 8:00 बजे शुरू कर देंगे ठीक है जी ਸੋ ਅਰੋੜਾ ਜੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਪ੍ਰਗਟ ਉਸ ਸਭ ਦੀਆਂ ਤੇ ਕੀ ਕਹਿਣਾ ਚਾਹੋਗੇ ਪਕਰ ਜਨਾਂ ਨੂੰ ਬਸ ਮੇਰੀ ਇਹ ਸਭੀ ਸੰਗਤ से विनती है कि जैसा कि ये प्रोग्राम है ये सभी संगत के लिए ही बनाया गया है ਔਰ ਆਪ ਸਭੀ ਸੇ ਨਿਵੇਦਨ ਹੈ ਕਿ ਆਪ ਸਭੀ ਆਏ ਸੰਗਤ ਆਏ ਔਰ ਸ਼ਾਮ ਬਾਬਾ ਦਾ ਆਸ਼ੀਰਵਾਦ ਪ੍ਰਾਪਤ ਕਰੇ ਕਿਉਂਕਿ ਇਹ ਹਾਰੇ ਕੇ ਸਹਾਰੇ ਹੈ ਔਰ ਸਭ ਕੇ ਲਈ ਹਾਰੇ ਹੋਏ ਕੋਈ ਇਹਾ ਸਹਾਰਾ ਮਿਲਤਾ ਹੈ ਔਰ ਮੇਰੀ ਸਭੀ ਸੇ ਨਿਵੇਦਨ ਹੈ ਕਿ ਆਓ ਔਰ ਸ਼ਾਮ ਬਾਬਾ ਦਾ ਆਸ਼ੀਰਵਾਦ ਪ੍ਰਾਪਤ ਕਰੋ ਸੋ ਨਿਊਜ਼ 189 ਪੰਜਾਬ ਨੂੰ ਵੀ ਸੇਵਾ ਕਰਨ ਦਾ ਮੌਕਾ ਮਿਲਿਆ ਤੇ ਇਸ ਟਾਈਮ ਰਾਜਪੁਰਾ ਦੇ ਵਿੱਚ ਕੁਝ ਹੋਰ ਨਹੀਂ ਚੱਲ ਰਿਹਾ ਸਿਰਫ ਬਾਬਾ ਸ਼ਾਮ ਦੀਆਂ ਗੱਲਾਂ ਚੱਲ ਰਹੀਆਂ ਤੇ आ, कल जेड़ा है पूरा उत्सव जेड़ा है दिवाली ਤੋਂ ਬਾਅਦ ਵੱਡੀ ਦੀਵਾਲੀ ਦੇ ਤੌਰ ਤੇ ਰਾਜਪੁਰਾ ਸ਼ਹਿਰ ਦੇ ਵਿੱਚ ਮਨਾਇਆ ਜਾ ਰਿਹਾ ਤੇ ਚਾਰੇ ਓਰ ਤੁਹਾਨੂੰ ਬਾਬਾ ਸ਼ਾਮ ਦੀ ਜੈਕਾਰੇ ਜਿਹੜੇ ਹੈ ਉਹ ਗੂੰਜਦੇ ਹੋਏ ਨਜ਼ਰ ਆਣਗੇ ਸੋ ਕੱਲ ਦੀ ਇੰਤਜ਼ਾਰ ਹੈ ਸੋ న్యూਸ 89 ਪੰਜਾਬ ਕੱਲ ਵੀ ਤੁਹਾਨੂੰ ਜਿਹੜਾ ਹੈ ਇਹ ਬੱਵੇ ਪ੍ਰੋਗਰਾਮਾਂ ਦੀ ਕਵਰੇਜ ਲਗਾਤਾਰ ਦਿੰਦਾ ਰਹੇਗਾ ਤੁਸੀਂ ਬਣੇ ਰਹੋ న్యూਸ 89 ਦੇ ਨਾਲ ਤੇ ਬਾਬਾ ਦੀ ਸਾਰੀ ਜਾਣਕਾਰੀ ਜਿਹੜੀ ਹੋਇਆ ਉਹ ਵਰਤੋਂ ਵਰਤ ਤੁਸੀਂ ਸ਼ੇਅਰ ਕਰੋ ਤਾਂ ਕਿ ਪਾਕਿਸਤਾਨ ਜਿਹੜੇ ਕੱਲ ਜਿਹੜਾ ਪ੍ਰੋਗਰਾਮ ਹੋਣ ਜਾ ਰਿਹਾ ਹੈ ਉਹ ਆ ਕੇ ਸੁਣ ਸਕਣ ਆਂਚਲ ਜੀ ਨੂੰ ਤੇ ਫਿਲਹਾਲ ਤੁਸੀਂ ਸੰਦੀਪ ਚੌਧਰੀ ਨੂੰ ਦੋ ਇਜਾਜ਼ਤ ਕੈਮਰਾਮੈਨ ਮohid ਦੇ ਨਾਲ ਸੰਦੀਪ ਚੌਧਰੀ న్యూਸ 18950 ਨਿਊਜ਼ 89 ਪੰਜਾਬ ਹਰ ਖਬਰ ਜਿੰਦਾ ਹੋਵੇ ਅਸਰ